ਜ਼ਿਲ੍ਹਾ ਤਰਨਤਾਰਨ ਦੇ ਪੈਂਦੇ ਕਸਬਾ ਚੋਹਲਾ ਸਾਹਿਬ ਵਿਖੇ ਵਿਸਾਖੀ ਅਤੇ ਖਾਲਸਾ ਸਾਜਨਾ ਦਿਵਸ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਦੂਰੋਂ ਨੇੜਿਓਂ ਪਹੁੰਚੀਆਂ ਸੰਗਤਾਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਨਤਮਸਤਕ ਹੋਈਆਂ। ਇਸ ਮੌਕੇ ਸ਼ਹੀਦ ਭਾਈ ਨਿਰਮਲ ਸਿੰਘ ਕਵੀਸ਼ਰ ਦੀ ਮਿੱਠੀ ਯਾਦ ਨੂੰ ਸਮਰਪਿਤ ਦੋ ਦਿਨ ਦਾ ਕਵੀਸ਼ਰੀ ਦਰਬਾਰ ਕਰਵਾਇਆ ਗਿਆ। ਇਸ ਦਾ ਸਾਰਾ ਉਪਰਾਲਾ ਸੰਤ ਬਾਬਾ ਤਾਰਾ ਸਿੰਘ ਜੀ, ਸੰਤ ਬਾਬਾ ਚਰਨ ਸਿੰਘ ਜੀ, ਉਹਨਾਂ ਤੋਂ ਵਿਰਸੋਏ ਸੰਤ ਬਾਬਾ ਹਾਕਮ ਸਿੰਘ, ਸੰਤ ਬਾਬਾ ਸੁੱਖਾ ਸਿੰਘ ਜੀ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ ਸੰਤਾਂ ਦੀ ਰਹਿਨੁਮਾਈ ਹੇਠ ਇਹ ਪ੍ਰੋਗਰਾਮ ਬੜੇ ਹੀ ਸੁਚੱਜੇ ਢੰਗ ਨਾਲ ਕਰਵਾਇਆ ਜਾਂਦਾ ਹੈ। ਇਸ ਮੌਕੇ ਕਵੀਸ਼ਰ ਦਰਬਾਰ ਦੇ ਸਟੇਜ ਸਕੱਤਰ ਚੇਅਰਮੈਨ ਭਾਈ ਬਲਕਾਰ ਸਿੰਘ ਜੀ ਨੇ ਪਹੁੰਚੇ ਹੋਏ ਸੰਤ ਮਹਾਂਪੁਰਸ਼ਾਂ ਅਤੇ ਪਹੁੰਚੇ ਕਵੀਸ਼ਰ ਜਥਿਆਂ ਨੂੰ ਗੁਰੂ ਘਰ ਦੀ ਬਖਸ਼ਿਸ਼ ਸਿਰਪਾਓ ਪਾ ਕੇ ਸਨਮਾਨਿਤ ਕੀਤਾ। ਇਸ ਮੌਕੇ ਹਾਜ਼ਰ ਜਥੇਦਾਰ ਹਰੀ ਸਿੰਘ, ਬਲਦੇਵ ਸਿੰਘ, ਜਥੇਦਾਰ ਬਾਬਾ ਭੀਰਾ ਸਿੰਘ ਅਤੇ ਹੋਰ ਸੰਤ ਮਹਾਂਪੁਰਸ਼ ਹਾਜ਼ਰ ਸਨ। ਇਸ ਕਵੀਸ਼ਰ ਦਰਬਾਰ ਵਿੱਚ ਪਹੁੰਚੇ ਜਥੇ ਗੁਰਪਾਲ ਸਿੰਘ ਪੱਖੋਪੁਰ, ਜਸਪਾਲ ਸਿੰਘ ਭੁੱਚਰ, ਚੰਨਪ੍ਰੀਤ ਸਿੰਘ ਚੰਨ ਅਤੇ ਛੋਟਾ ਮੋਰਾਂ ਵਾਲੀ ਨੇ ਸੰਗਤਾਂ ਨੂੰ ਗੁਰ ਇਤਿਹਾਸ ਤੋਂ ਜਾਣੂ ਕਰਵਾਇਆ। ਇਸ ਮੌਕੇ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ। ਸੰਗਤਾਂ ਨੇ ਸੇਵਾ ਕਰਕੇ ਆਪਣਾ ਜੀਵਨ ਸਫਲ ਕੀਤਾ। ਇਸ ਮੌਕੇ ਭਾਈ ਬਲਕਾਰ ਸਿੰਘ ਜੀ ਨੇ ਪੱਤਰਕਾਰਾਂ ਨਾਲ ਵਿਚਾਰ ਸਾਂਝੇ ਕੀਤੇ।
ਸੰਤ ਨਾ ਹੋਤੇ ਜਗਤ ਮੇਂ ਤੋ ਜਲ ਮਰਤਾ ਸੰਸਾਰ। ਇਹ ਗੁਰੂ ਨਾਨਕ ਸਾਹਿਬ ਜੀ ਦੇ ਪਾਵਨ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ, ਜਿੱਥੇ ਕਿ ਹਰ ਰੋਜ਼ ਸ਼ਹੀਦੀ ਸਮਾਗਮ, ਸਾਲਾਨਾ ਜੋੜ ਮੇਲੇ ਲੱਗਦੇ ਰਹਿੰਦੇ ਨੇ। ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਨਗਰ ਪੰਚਮ ਪਾਤਸ਼ਾਹ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਚੋਹਲਾ ਸਾਹਿਬ। ਅੱਜ ਚੋਹਲਾ ਸਾਹਿਬ ਵਿਖੇ ਵਿਸਾਖੀ ਦਾ ਦਿਹਾੜਾ ਮਨਾਉਂਦਿਆਂ ਹੋਈਆਂ ਇਹ ਸਮੂਹ ਨਗਰ ਨਿਵਾਸੀ ਤੇ ਇਲਾਕੇ ਦੀਆਂ ਸਮੂਹ ਸੰਗਤਾਂ ਮਹਾਂਪੁਰਖ ਸੰਤ ਬਾਬਾ ਤਾਰਾ ਸਿੰਘ ਜੀ, ਬਾਬਾ ਚਰਨ ਸਿੰਘ ਜੀ ਤੇ ਉਹਨਾਂ ਤੋਂ ਵਰਸੋਏ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ ਰਹਿਨੁਮਾਈ ਹੇਠ ਇਹ ਦੋ ਦਿਨ ਦਾ ਜੋ ਸਮਾਗਮ ਮੇਲਾ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਦੇਸ਼ ਵਿਦੇਸ਼ ਵਿੱਚ ਤੁਹਾਨੂੰ ਬਾਬਾ ਜੀ ਆਪ ਕੀ ਮੈਸੇਜ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਦੇ ਬਾਨੀ ਸ੍ਰੀਮਾਨ ਸੰਤ ਬਾਬਾ ਸੱਚਖੰਡ ਵਾਸੀ ਬਾਬਾ ਤਾਰਾ ਸਿੰਘ ਸਾਹਿਬ ਜੀ, ਸ੍ਰੀਮਾਨ ਸੰਤ ਬਾਬਾ ਚਰਨ ਸਿੰਘ ਸਾਹਿਬ ਜੀ, ਤਿਨਾਂ ਤੋਂ ਵਰਸਾਏ ਹੋਏ ਤੀਸਰੇ ਜਾਨਸ਼ੀਨ ਮੌਜੂਦਾ ਮੁਖੀ ਸੰਤ ਬਾਬਾ ਸੁੱਖਾ ਸਿੰਘ ਸਾਹਿਬ ਜੀ, ਬਾਬਾ ਹਾਕਮ ਸਿੰਘ ਸਾਹਿਬ ਜੀ, ਤਿਨਾਂ ਦੀ ਦੇਖ ਰੇਖ ਦੇ ਹੇਠ ਇਹ ਸਾਲਾਨਾ ਸਮਾਗਮ ਹੈ ਜੀ ਜੋ ਵਿਸਾਖੀ ਦਾ ਕਾਫੀ ਨਗਰਾਂ ਦਾ, ਇਲਾਕੇ ਦੇ ਨਗਰਾਂ ਦਾ, ਤੀਹਾਂ ਚਾਲੀਆਂ ਨਗਰਾਂ ਦਾ ਜੋ ਇਹ ਸਮਾਗਮ ਹੁੰਦਾ। ਜਿੱਦਾਂ ਕਿ ਆਪਾਂ ਆਮ ਸਰਵਣ ਕਰਦੇ ਹਾਂ, ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ।
ਪਰਮਾਤਮ ਕੀ ਮੌਜ।
ਇਹ ਪਰਮਾਤਮਾ ਦੀ ਮੌਜ ਦੇ ਅੰਦਰ ਜੋ ਖਾਲਸਾ ਪ੍ਰਗਟ ਹੋਇਆ, ਉਹਦੇ ਤੇ ਮਹਾਂਪੁਰਸ਼ਾਂ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ। ਨਾਲ ਕੌਮ ਵਾਸਤੇ ਸ਼ਹੀਦ ਹੋਣ ਵਾਲੇ ਸ਼ਹੀਦ ਭਾਈ ਨਿਰਮਲ ਸਿੰਘ ਜੀ ਅਤੇ ਸਮੁੱਚੇ ਹੀ ਕਵੀਸ਼ਰ ਜਿਹੜੇ ਨੇ, ਉਹਨਾਂ ਦੀ ਯਾਦ ਅੰਦਰ ਕਵੀਸ਼ਰੀ ਦਰਬਾਰ ਦੋ ਦਿਨ ਮਹਾਂਪੁਰਸ਼ ਸੰਤ ਬਾਬਾ ਹਾਕਮ ਸਿੰਘ ਜੀ ਹੋਣਾਂ ਦੇ ਅਤੇ ਬਾਬਾ ਸੁੱਖਾ ਸਿੰਘ ਜੀ ਹੋਣਾਂ ਦੇ ਹੁਕਮ ਨਾਲ ਇਹ ਦੋ ਦਿਨ ਦਾ ਕਵੀਸ਼ਰੀ ਦਰਬਾਰ ਹੁੰਦਾ। ਇਹਦੇ ਅੰਦਰ ਸਮੁੱਚੀ ਹੀ ਆਈ ਹੋਈ ਜਿਤਨੀ ਵੀ ਸੰਗਤ ਆ, ਸਮੁੱਚੇ ਹੀ ਸਾਡੇ ਸੰਪਰਦਾਇ ਦੇ ਇਹ ਸੇਵਾਦਾਰ ਜਥੇਦਾਰ ਜਿਤਨੇ ਨੇ, ਸਾਰਿਆਂ ਦੇ ਵੱਲੋਂ ਆਈ ਹੋਈ ਸੰਗਤ ਨੂੰ ਜੀਓ ਆਇਆਂ ਆਖਿਆ ਜਾਂਦਾ ਹੈ, ਧੰਨਵਾਦ ਕੀਤਾ ਜਾਂਦਾ ਹੈ ਤੇ ਗੁਰੂ ਦਾਤੇ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਆਪ ਜੀ ਦੇ ਪਰਿਵਾਰਾਂ ਦੇ ਅੰਦਰ ਸੁੱਖ ਸ਼ਾਂਤੀ ਆਉਣ। ਤੇ ਆਪ ਵੀ ਗਰੀਬ ਨਵਾਜ ਗੁਰਦੇਵ ਪਾਤਸ਼ਾਹ ਨੇ ਜਿਸ ਵਕਤ ਖੰਡੇ ਬਾਟੇ ਦੀ ਪੌਲ ਛਕੀ ਸੀ, ਦਇਆ ਸਿੰਘ ਨੂੰ ਆਖਿਆ, ਦਇਆ ਸਿੰਘ ਮੈਨੂੰ ਵੀ ਅੰਮ੍ਰਿਤ ਦਿਓ। ਉਦੋਂ ਮੈਨੂੰ ਉਹ ਬੋਲ ਚੰਦ ਯਾਦ ਆਉਂਦੇ ਨੇ। ਬਾਅਦ ਗੁਰਦੇਵ ਪਾਤਸ਼ਾਹ ਨੂੰ ਮੋੜ ਕੇ ਦਇਆ ਸਿੰਘ ਨੇ ਕੋਈ ਜਵਾਬ ਦਿੱਤਾ ਸੀ, ਗੋਬਿੰਦ ਆਖਿਆ ਅੰਮ੍ਰਿਤ ਮੈਨੂੰ ਵੀ ਦਿਓ ਗੁਰ ਖਾਲਸਾ ਜੀ, ਗੋਬਿੰਦ ਆਖਿਆ ਪੰਜਾਂ ਪਿਆਰਿਆਂ ਨੂੰ।
ਸਾਜੀ। ਹਾਂ ਹਾਂ ਹਾਂ
ਦਇਆ ਸਿੰਘ ਨੇ ਮੋੜ ਜਵਾਬ ਦਿੱਤਾ, ਉਹ ਸੌਦਾ ਕੇਸ ਪਾ ਪਿਆ ਵਣਜਾਰਿਆਂ ਨੂੰ, ਨਹੀਂ ਮੁਫਤ ਲਿਆ ਤੇ ਨਾ ਮੁਫਤ ਦੇਣਾ, ਮਿਲਦਾ ਸਿਰਾਂ ਦੇ ਬੋਬਿਆਂ ਤਾਰਿਆਂ ਨੂੰ।
ਵਣ ਜਾ ਰਿਹਾ ਨੂੰ ਮੁਫਤ ਮੈਂ ਨਾ। ਓਏ ਹੋਏ,
ਗੋਬਿੰਦ ਆਖਿਆ ਰੱਬ ਗਵਾਹ ਲੈ ਲੋ, ਕੀਤੇ ਬੋਲ ਤੇ ਪੂਰਨੇ ਪਾ ਦਿਆਂਗਾ, ਤੁਸਾਂ ਸੀਸ ਦਿੱਤੇ ਅੰਮ੍ਰਿਤ ਖਾਤਰ, ਮੈਂ ਤੇ ਸਾਰਾ ਸਰਬੰਸ ਲਟਾ ਦਿਆਂਗਾ।
ਲਟਾ ਦਿਆਂਗਾ।
ਇਹ ਉਹ ਦਿਨ ਹੈ ਗਰੀਬ ਨਵਾਜ ਗੁਰਦੇਵ ਪਾਤਸ਼ਾਹ ਨੇ ਬਖਸ਼ਿਸ਼ ਕੀਤੀ। ਸੋ ਇਸ ਦਿਨ ਜਿਹੜਾ ਏ ਵੱਧ ਤੋਂ ਵੱਧ ਜਿਨ੍ਹਾਂ ਪ੍ਰਾਣੀਆਂ ਨੇ ਖੰਡੇ ਬਾਟੇ ਦੀ ਪੌਲ ਨਹੀਂ ਛਕੀ, ਉਹ ਖੰਡੇ ਬਾਟੇ ਦੀ ਪੌਲ ਛਕ ਕੇ ਗੁਰੂ ਵਾਲੇ ਬਣੋ ਤੇ ਗਰੀਬ ਨਵਾਜ ਗੁਰਦੇਵ ਪਾਤਸ਼ਾਹੀ ਦੇ ਨਾਦੀ ਪੁੱਤਰ ਬਣੋ ਜੀ। ਮਹਾਂਪੁਰਸ਼ਾਂ ਵੱਲੋਂ ਫਿਰ ਸਮੁੱਚੀ ਆਈ ਹੋਈ ਸੰਗਤ ਦਾ ਸਾਡੇ ਸਾਰੇ ਸੇਵਾਦਾਰਾਂ ਵੱਲੋਂ, ਜਥੇਦਾਰਾਂ ਵੱਲੋਂ ਜਿਹੜਾ ਧੰਨਵਾਦ ਕੀਤਾ ਜਾਂਦਾ ਹੈ। ਇਹ ਵਿਸਾਖ ਦਾ ਮਹੀਨਾ ਬਹੁਤ ਪਵਿੱਤਰ ਹੈ।
ਨਾ।
ਇੱਕ ਤੇ ਵਿਸਾਖ ਦੇ ਮਹੀਨੇ ਦੇ ਅੰਦਰ ਹੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹੀ ਦਾ ਪ੍ਰਕਾਸ਼ ਹੁੰਦਾ ਹੈ।
ਵਾਹ ਕਿਆ ਬਾਤ,
ਵਿਸਾਖੀ ਦਾ ਮਹੀਨਾ ਕੇਵਲ ਜਿਹੜਾ ਇਹ ਵਿਸਾਖੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਨਹੀਂ ਮਨਾਈ, ਇਹ ਤੋਂ ਪਹਿਲਾਂ ਵੀ ਗੁਰੂ ਨਾਨਕ ਦੇ ਘਰ ਅੰਦਰ ਮਨਾਈ ਜਾਂਦੀ ਰਹੀ। ਉਹਦੀ ਰੂਪ ਰੇਖਾ ਜਿਹੜੀ ਹੈ ਗਰੀਬ ਨਵਾਜ ਗੁਰਦੇਵ ਪਾਤਸ਼ਾਹ ਨੇ ਬਦਲੀ।
ਵਾਹ ਕਿਆ ਬਾਤ,
ਗੋਇੰਦਵਾਲ ਸਾਹਿਬ ਦੀ ਪਾਵਨ ਤੇ ਪਵਿੱਤਰ ਧਰਤੀ ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਵਿਸਾਖੀ ਦਾ ਤਿਉਹਾਰ ਮਨਾਉਂਦੇ ਨੇ।
ਵਾਹ ਜੀ ਵਾਹ,
ਇਹ ਤੋਂ ਬਾਅਦ ਮੀਰੀ ਔਰ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ, ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ ਗੁਰਤਾ ਗੱਦੀ ਤੇ ਸੁਭਾਏਮਾਨ ਹੁੰਦੇ ਤੇ ਅਕਾਲ ਤਖਤ ਸਾਹਿਬ ਦੀ ਪਾਵਨ ਤੇ ਪਵਿੱਤਰ ਧਰਤੀ ਤੇ ਵਿਸਾਖੀ ਦਾ ਦਿਨ ਮਨਾਇਆ ਜਾਂਦਾ ਹੈ।
ਵਾਹ ਜੀ।
ਇਹ ਫਿਰ ਖਾਲਸਾ ਪੰਥ ਜਦੋਂ ਪਹਿਲਾਂ ਚਰਨਾ ਅੰਮ੍ਰਿਤ ਸਿੱਖਾਂ ਪਿਲਾਇਆ, ਆਪਾਂ ਪੜ੍ਹਦੇ ਹਾਂ ਨਾ ਸ਼ਬਦ, ਪਹਿਲਾਂ ਚਰਨ ਪੌਲ ਸਤਿਗੁਰੂ ਜੀ ਦਿੰਦੇ ਸੀ, ਇਹ ਉਹਦੀ ਰੂਪ ਰੇਖਾ ਨੂੰ ਬਦਲ ਕੇ ਫਿਰ ਦਾਤੇ ਨੇ ਜਿਹੜਾ ਸੋਲਾਂ ਸੌ ਨੜਿਨਵੇਂ ਨੂੰ ਆਨੰਦਾਂ ਦੀ ਪੁਰੀ ਦੇ ਅੰਦਰ ਜਿਹੜਾ ਖਾਲਸਾ ਤਿਆਰ ਕੀਤਾ ਤੇ ਬਾਬਾ ਜੀ ਖੰਡੇ ਬਾਟੇ ਦੀ ਪੌਲ ਤਿਆਰ ਕਰਕੇ ਇਹ ਫਿਰ ਖਾਲਸਾ ਜਿਹੜਾ ਤੁਹਾਡੇ ਸਾਹਮਣੇ ਸਾਰਾ ਗੁਰੂ ਦਾ ਨਿਆਰਾ ਖਾਲਸਾ ਇਹ ਸਾਜਿਆ। ਇਹਦੇ ਨਾਲ ਵੀ ਵਿਸਾਖੀ ਦਾ ਇਹ ਸੰਬੰਧ ਹੈ। ਆਪਾਂ ਨੂੰ ਇਹ ਮਨੁੱਖਾ ਦੇਹੀ ਜਿਹੜੀ ਮਿਲੀ ਆ, ਇਹਨੂੰ ਸਫਲਾ ਕਰੀਏ, ਸਿਮਰਨ ਕਰੀਏ, ਨਾਮ ਜਪੀਏ। ਜਿੱਥੇ ਮਹਾਂਪੁਰਸ਼ਾਂ ਦੇ, ਜਿੱਦਾਂ ਹੁਣ ਬਾਬਾ ਤਾਰਾ ਸਿੰਘ ਸਾਹਿਬ ਜੀ ਹੋਣਾਂ ਦੇ ਵੇਲੇ ਤੋਂ ਹੀ ਬਾਬਾ ਬਲਦੇਵ ਸਿੰਘ ਦੀ ਸੇਵਾ ਲਿਆਉਂਦੇ ਨੇ ਨਗਰਾਂ ਦੇ ਅੰਦਰੋਂ, ਇਸੇ ਤਰ੍ਹਾਂ ਹੀ ਸਾਰੇ ਜਿੱਥੇ ਜਿੱਥੇ ਸੇਵਾਵਾਂ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀਆਂ ਨੇ, ਉਹ ਕਿਰਤ ਆਪਾਂ ਜ਼ਰੂਰ ਕਰਨੀ ਹੈ। ਸਤਿਗੁਰੂ ਜੀ ਨੇ ਦਸਾਂ ਨੌਵਾਂ ਦੀ ਕਿਰਤ ਕਰਨ ਵਾਸਤੇ ਆਖਿਆ, ਪਰਿਵਾਰ ਵੀ ਪਾਲਣਾ ਹੈ ਤੇ ਨਾਲ ਨਾਲ ਜਿਹੜਾ ਹੈ ਉਹ ਕਹਾਵਤ ਜਿਹੜੀ ਹੈ, ਚਿੱਤ ਯਾਰ ਵੱਲੇ ਤੇ ਹੱਥ ਕਾਰ ਵੱਲੇ, ਹੱਥ ਜਿਹੜੇ ਨੇ ਉਹ ਕਾਰ ਵੱਲੇ ਰੱਖਣੇ ਨੇ ਤੇ ਚਿੱਤ ਜਿਹੜਾ ਉਹ ਪਰਮਾਤਮਾ ਵੱਲੇ ਰੱਖਣਾ ਹੈ, ਸਿਮਰਨ ਕਰਨਾ ਹੈ, ਅੰਮ੍ਰਿਤ ਛਕਣਾ ਹੈ, ਗੁਰੂ ਵਾਲੇ ਬਣਨਾ ਹੈ ਜੀ।
ਕਾਰ ਵੱਲੇ।
ਸਮੁੱਚੀ ਆਈ ਹੋਈ ਸੰਗਤ ਦਾ ਧੰਨਵਾਦ। ਮਹਾਂਪੁਰਸ਼ਾਂ ਦੇ ਵੱਲੋਂ ਜੀਓ ਆਇਆਂ, ਜੀਓ ਆਇਆਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ। ਸਭੋ ਸਾਂਝੀ ਵਾਲ ਸਦੈਣ ਤੂੰ ਕੋਈ ਨਾ ਦਿਸੇ ਬਾਹਰਾ ਜੀਓ। ਸੋ ਸਾਰੀਆਂ ਸੰਗਤਾਂ ਨੇ ਇਕੱਤਰਿਤ ਹੋ ਕੇ ਇਹ ਦਿਨ ਮਨਾਉਣਾ ਕੀਤਾ। ਬਾਬਾ ਜੀ, ਕੱਲ ਦਾ ਪ੍ਰੋਗਰਾਮ ਚੌਦਾਂ ਅਪ੍ਰੈਲ ਨੂੰ ਕੀ ਦਿਨ ਮਨਾ ਰਹੇ ਹੋ ਤੁਸੀਂ ਇੱਥੇ ਫੇਰ?
ਕੱਲ੍ਹ ਨੂੰ ਵੀ ਕਵੀਸ਼ਰੀ ਦਰਬਾਰ ਹੈ ਜੀ।
ਵਿਸਾਖੀ ਕੱਲ ਵੀ ਕਵੀਸ਼ਰ ਦਾ ਦਰਬਾਰ ਹੋ ਰਿਹਾ।
ਹਾਂਜੀ।
ਇਹ ਸਮੂਹ ਸੰਗਤਾਂ ਇੱਥੇ ਕੱਲ ਫੇਰ ਹੋਮ ਹਮਾ ਕੇ ਇੱਥੇ ਦਰਸ਼ਨ ਦੇਣ, ਦਰਸ਼ਨ ਕਰਨ, ਆਪਣਾ ਜੀਵਨ ਸਫਲਾ ਬਣਾਉਣ। ਤੇ ਇੱਥੇ ਹੁਣ ਰਿਪੋਰਟਿੰਗ ਦੀ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ। ਜਪ।
ਸਮੁੱਚੀ ਹੀ ਸੰਗਤ ਦਾ ਫਿਰ ਮਹਾਂਪੁਰਸ਼ ਸੰਤ ਬਾਬਾ ਸੁੱਖਾ ਸਿੰਘ ਸਾਹਿਬ ਜੀ, ਸੰਤ ਬਾਬਾ ਹਾਕਮ ਸਿੰਘ ਸਾਹਿਬ ਜੀ ਅਤੇ ਸਮੁੱਚੀ ਸੰਪਰਦਾਇ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ, ਜੀਓ ਆਇਆਂ ਆਖਿਆ ਜਾਂਦਾ ਹੈ। ਸੋ ਆਸ ਕਰਦੇ ਹਾਂ ਆਪ ਜੀ ਕੱਲ ਵੀ, ਕੱਲ ਨੂੰ ਕਵੀਸ਼ਰੀ ਦਰਬਾਰ ਹੈ, ਆਪਾਂ ਇਹ ਦੋ ਦਿਨ ਦਾ ਕਵੀਸ਼ਰੀ ਦਰਬਾਰ ਕਰਾਉਂਦੇ ਹਾਂ। ਅੱਜ ਬਹੁਤ ਸਾਰੇ ਜਿਹੜੇ ਜਥੇ ਨੇ ਉਹ ਦੂਰ ਦਰੇਡੇ ਪ੍ਰੋਗਰਾਮ ਲਾਉਣ ਵਾਸਤੇ ਗਏ, ਜਿਹੜੇ ਨਹੀਂ ਪਹੁੰਚ ਸਕੇ ਉਹਨਾਂ ਨੇ ਕੱਲ ਨੂੰ ਹਾਜ਼ਰੀ ਭਰਨੀ ਹੈ। ਵੈਸੇ ਚੜ੍ਹਦੀ ਕਲਾ ਦੇ ਜਥਿਆਂ ਨੇ ਅੱਜ ਵੀ ਹਾਜ਼ਰੀ ਭਰੀ, ਜਿੱਦਾਂ ਇਤਪਾਲ ਸਿੰਘ ਆਪ ਜੀ ਨੇ ਸਰਵਣ ਕੀਤਾ ਹੈ, ਇਸੇ ਤਰ੍ਹਾਂ ਹੀ ਕੱਲ ਨੂੰ ਜਥਿਆਂ ਨੇ ਹਾਜ਼ਰੀ ਭਰਨੀ, ਆਪ ਜੀ ਨੇ ਕਿਰਪਾ ਕਰਨੀ। ਸੋ ਸਾਡੇ ਕੋਲੋਂ ਪ੍ਰਬੰਧ ਦੇ ਅੰਦਰ ਬਾਬਾ ਹਰੀ ਸਿੰਘ ਜੀ ਸਾਡੇ ਸਮੁੱਚੇ ਹੀ ਸੇਵਾਦਾਰਾਂ ਦੇ ਕੋਲੋਂ ਕੋਈ ਕੁਤਾਹੀ ਰਹਿ ਗਈ ਹੋਵੇ ਤੇ ਆਪ ਜੀ ਨੇ ਮਾਫ ਕਰਨਾ। ਅੱਗੇ ਤੋਂ ਗੁਰੂ ਦਾਤੇ ਦੇ ਅੱਗੇ ਅਰਦਾਸ ਕਰਨੀ, ਸਤਿਗੁਰੂ ਜੀ ਚੜ੍ਹਦੀ ਕਲਾ ਦੇ ਨਾਲ ਨਿਰਭੈਤਾ ਦੇ ਨਾਲ ਜਿਹੜਾ ਏ ਇਹ ਬਾਬਾ ਤਾਰਾ ਸਿੰਘ ਸਾਹਿਬ ਸਰਹਾਲੀ ਸਾਹਿਬ ਵਾਲੇ ਦੇ ਸੇਵਾਦਾਰਾਂ ਨੂੰ ਚੜ੍ਹਦੀ ਕਲਾ ਦੇ ਨਾਲ ਸੇਵਾ ਕਰਨ ਦਾ ਬਲ ਬਖਸ਼ਣਾ। ਆਓ ਹੁਣ ਛੇ ਪੌੜੀਆਂ ਆਨੰਦ ਸਾਹਿਬ ਦਾ ਜਾਪ ਹੋਵੇਗਾ, ਫਿਰ ਅਰਦਾਸਾਂ ਸੋਧਿਆ ਜਾਵੇਗਾ ਦੀਵਾਨਾਂ ਦੀ ਸਮਾਪਤੀ ਦਾ। ਸਤਿਗੁਰੂ ਜੀ ਆਪਣੇ ਆਸਣਾਂ ਵੱਲ ਨੂੰ ਜਿਹੜਾ ਰਵਾਨਾ ਹੋਣਗੇ, ਆਪਾਂ ਨਾਲ ਨਾਲ ਜਿਹੜਾ ਵਾਹਿਗੁਰੂ ਦਾ ਸਿਮਰਨ ਕਰਦਿਆਂ ਜਾਣਾ ਜੀ। ਹੋਈਆਂ ਭੁੱਲਾਂ ਨੂੰ ਖਿਮਾ ਬਖਸ਼ਿਸ਼ ਕਰਦੇ ਹੋਏ ਫਤਿਹ ਬੁਲਾਹੋ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।